ਕਹਿੰਦੇ ਨੇ ਕਿ ਜਿਹੜੀ ਚੀਜ਼ ਸਾਡੀ ਕਿਸਮਤ ਵਿੱਚ ਹੈ, ਉਹ ਸਾਨੂੰ ਜ਼ਰੂਰ ਮਿਲਦੀ ਹੈ। ਸੋ ਸਾਨੂੰ ਮਿਹਨਤ ਕਰਨ ਤੋਂ ਕਦੇ ਨਹੀਂ ਘਬਰਾਉਣਾ ਚਾਹੀਦਾ, ਹਮੇਸ਼ਾ ਆਪਣਾ ਟੀਚਾ ਮਿੱਥ ਕੇ ਮਿਹਨਤ ਕਰਨੀ ਚਾਹੀਦੀ ਹੈ ਜੀ। ਤੇ ਇਸ ਗੱਲ ਦੀ ਸ਼ੁਰੂਆਤ ਨਾਲ ਆਪਾਂ ਅੱਜ ਦਾ ਵਲੌਗ ਸਟਾਰਟ ਕਰਦੇ ਆਂਗੇ। ਅੱਜ ਸੀਗਾ ਜੀ ਤਰੀਕ ਪੱਚੀ ਪੱਚੀ ਜੂਨ ਤੇ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਇੱਧਰ ਸਾਫ਼ ਧੋ ਰਹੀ ਸੀਗੀ ਜੀ ਗੱਡੀ। ਆਪਾਂ ਆ ਗਏ ਸੀਗੇ ਪਿੰਡ ਤੋਂ ਤੇ ਤਾਂ ਕਰਕੇ ਉਹ ਮਿੱਟੀ ਪੈ ਗਈ ਸੀਗੀ ਤੇ ਹਨੇਰੀ ਵੀ ਸੀਗੀ ਜੀ ਕੁਝ ਰਾਤ, ਤੇ ਤਾਂ ਕਰਕੇ ਜੀ ਆਪਾਂ ਗੱਡੀ ਹਮੇਸ਼ਾ ਧੋ ਕੇ ਹੀ ਇਹਦੇ ਸਟੈਂਡ ਦੇ ਉੱਪਰ ਲਗਾਉਂਦੇ ਹੁੰਦੇ ਹੈਗੇ। ਤੇ ਇੱਧਰ ਗਰਮੀ ਸੀਗੀ, ਤਾਂ ਕਰਕੇ ਜੀ ਕੂਲਰ ਤੇ ਪੱਖੇ ਬਿਨਾਂ ਤਾਂ ਬਿਲਕੁਲ ਵੀ ਕੋਈ ਵੀ ਕੰਮ ਨਹੀਂ ਹੋ ਰਿਹਾ ਸੀਗਾ। ਤੇ ਆਪਾਂ ਛੱਡ ਲਿਆ ਸੀਗਾ ਮਿੰਨੀ ਕੂਲਰ ਤੇ ਇੱਧਰ ਗੱਡੀ ਧੋ ਕੇ ਸਾਹਿਬ ਨੇ ਲਾਤੀ ਸੀਗੀ। ਤੇ ਦੇਖੋ, ਉਧਰ ਛੋਟਾ ਸਾਹਿਬ ਫਿਰਦਾ ਸੀਗਾ ਆਪਦੀ ਮੌਜ ਮਸਤੀ ਦੇ ਵਿੱਚ ਤੇ ਇੱਧਰ ਇਹ ਲਵਾ ਰਿਹਾ ਸੀਗਾ ਮੇਰੇ ਨਾਲ ਪੋਚੇ, ਮੇਰੀ ਹੈਲਪ ਕਰ ਰਿਹਾ ਸੀਗਾ। ਹਰ ਇੱਕ ਕੰਮ ਇਹਨੇ ਮੇਰੇ ਨਾਲ ਕਰਵਾਉਣਾ ਹੁੰਦਾ। ਤੇ ਦੁਪਹਿਰ ਦਾ ਟਾਈਮ ਹੋ ਗਿਆ ਸੀਗਾ ਤੇ ਮੈਂ ਸੋਚਿਆ ਮੈਂਗੋ ਨੂੰ ਸਲਾਈਸ ਦੇ ਵਿੱਚ ਕੱਟ ਕੇ ਖਾਧਾ ਜਾਵੇ, ਤਾਂ ਆਪਾਂ ਇਹਨਾਂ ਨੂੰ ਦੇਤਾ ਸੀਗਾ ਜੀ ਮੈਂਗੋ ਕੱਟ ਕੇ ਤੇ ਬੜੇ ਆਰਾਮ ਨਾਲ ਆਪਦੇ ਖਾ ਰਿਹਾ ਸੀਗਾ। ਤੇ ਇੱਧਰ ਹੋ ਗਿਆ ਸੀਗਾ ਜੀ ਕਾਫੀ ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਸ਼ਾਮ ਨੂੰ ਹੀ ਆ ਰਿਹਾ ਸੀਗਾ ਜੀ ਆਪਣਾ ਹੋਮਵਰਕ, ਹੌਲੀਡੇਜ਼ ਵਰਕ ਰਹਿ ਗਿਆ ਸੀਗਾ ਇਹਦਾ, ਤੇ ਮੈਂ ਇਹਨੂੰ ਡਰਾਅ ਕਰਕੇ ਦੇ ਰਹੀ ਸੀਗੀ। ਤੇ ਕਿਉਂਕਿ ਥੋੜ੍ਹੀ ਬਹੁਤੀ ਤਾਂ ਬੱਚਿਆਂ ਦੀ ਹੈਲਪ ਕਰਨੀ ਪੈਂਦੀ ਹੈ ਜੀ, ਤੇ ਬਾਕੀ ਇਹਨਾਂ ਨੂੰ ਇਹਨਾਂ ਦੇ ਉੱਪਰ ਡਿਪੈਂਡ ਕਰਦਾ ਗਾ ਵੀ ਜੀ ਇਹ ਕਿੰਨੀ ਕੁ ਤੁਹਾਡੀ ਹੈਲਪ ਲੈਂਦੇ ਨੇਗੇ। ਸੋ ਮੈਂ ਤਾਂ ਇਹਨੂੰ ਸਿਰਫ ਓਨਲੀ ਹਲਕਾ ਹਲਕਾ ਡਰਾਅ ਕਰਕੇ ਦੇ ਰਹੀ ਸੀ, ਬਾਕੀ ਇਹ ਆਪਣਾ ਕੰਮ ਆਪੇ ਕਰ ਲੇਗਾ। ਤੇ ਬਾਕੀ ਜੇਕਰ ਸਾਡਾ ਵਲੌਗ ਵਧੀਆ ਲੱਗਦਾ ਹੁੰਦਾ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਤੁਹਾਡੇ ਕੋਲ ਸਾਡੀ ਵੀਡੀਓ ਦੀ ਨਵੀਂ ਨਵੀਂ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਇੱਧਰ ਬਣ ਗਏ ਸੀਗੇ ਜੀ ਆਪਣੇ ਆਰਗਨ, ਪੰਜ ਆਰਗਨ ਬਣਾਉਣੇ ਸੀਗੇ ਆਪਾਂ। ਤੇ ਇੱਧਰ ਮੈਂ ਕਰ ਰਹੀ ਸੀਗੀ ਜੀ ਕੱਪੜੇ ਸਿਲਾਈ ਤੇ ਨਾਲੇ ਇਹਦੀ ਹੈਲਪ ਕਰ ਰਹੀ ਸੀਗੀ ਤੇ ਮੈਂ ਤਾਂ ਪੁੱਛ ਰਿਹਾ ਸੀਗਾ, ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਤੇ ਲਓ ਜੀ, ਇਹ ਆਪਣਾ ਕੰਮ ਹੈ ਜਿਹੜਾ ਹੁਣ ਕੰਪਲੀਟ ਕਰ ਲੂਗਾ। ਸਿਰਫ ਓਨਲੀ ਦੋ ਤਿੰਨ ਚਾਰ ਕੁ ਦਿਨ ਹੀ ਰਹਿ ਗਏ ਜੀ ਇਹਨਾਂ ਦੇ ਛੁੱਟੀਆਂ ਦੇ, ਫਿਰ ਫਿਰ ਤੋਂ ਆਜ਼ਾਦ ਪਰਿੰਦੇ ਆ ਜਿਹੜੇ ਵਿੱਚ ਪਿੰਜਰਿਆਂ ਦੇ ਤਾੜੇ ਜਾਣਗੇ। ਤੇ ਸ਼ਾਮ ਦਾ ਟਾਈਮ ਸੀਗਾ ਜੀ ਤੇ ਗਰਮੀ ਬਹੁਤ ਜ਼ਿਆਦਾ ਸੀਗੀ, ਮੀਂਹ ਦੀ ਕੋਈ ਸੰਭਾਵਨਾ ਨਹੀਂ ਸੀਗੀ। ਤੇ ਇੱਧਰ ਹੋ ਰਹੀ ਸੀਗੀ ਇਹਨਾਂ ਦੀ ਮੌਜ ਮਸਤੀ ਤੇ ਆਪਾਂ ਕੱਟ ਰਹੇ ਸੀਗੇ ਜੀ ਕੱਦੂ। ਅੱਜ ਆਪਾਂ ਬਣਾਵਾਂਗੇ ਕੱਦੂ ਦੀ ਸਬਜ਼ੀ, ਕਿਉਂਕਿ ਬਹੁਤ ਦਿਨ ਹੋ ਗਏ ਸੀਗੇ ਜੀ ਮਸਾਲੇਦਾਰ ਸਬਜ਼ੀਆਂ ਖਾ ਰਹੇ ਸੀਗੇ, ਪੰਜ ਛੇ ਦਿਨ ਹੋ ਗਏ ਸੀਗੇ, ਤੇ ਤਾਂ ਕਰਕੇ ਅੱਜ ਆਪਾਂ ਕੱਦੂ ਦੀ ਸਬਜ਼ੀ ਬਣਾਵਾਂਗੇ। ਸੋ ਕਦੇ ਕਦੇ ਇਹ ਵੀ ਵਧੀਆ ਲੱਗਦਾ ਗਾ। ਤੇ ਲਓ ਜੀ, ਇਹ ਚੱਲ ਗਿਆ ਸੀਗਾ ਜੀ ਕਤੂਰਿਆਂ ਨੂੰ, ਛੋਟੇ ਛੋਟੇ ਕਤੂਰਿਆਂ ਨੂੰ ਰੋਟੀ ਪਾਉਣ ਬਾਹਰਲੀ ਸਾਈਡ। ਤੇ ਇੱਧਰ ਇਹ ਆਪਣਾ ਪੌਦਿਆਂ ਨਾਲ ਵੀ ਛੇੜਛਾੜ ਕਰਨ ਦੇ ਵਿੱਚ ਸੀਗਾ ਤੇ ਇੱਧਰ ਆਪਣੇ ਬੈਠੇ ਸੀਗੀਆਂ ਚਿੜੀਆਂ, ਇਹ ਵੀ ਹਵਾ ਦਾ ਆਨੰਦ ਮਾਣ ਰਹੀਆਂ ਸੀ, ਠੰਡੀ ਠੰਡੀ ਹਵਾ ਸੀਗੀ ਜਿਹੜੀ ਉਹ ਚੱਲ ਰਹੀ ਸੀਗੀ। ਸੋ ਦੇਖੋ, ਦੇਖ ਰਹੀਆਂ ਸੀ, ਨਾਲੇ ਮੇਰੇ ਵੱਲ ਦਿਖ ਰਹੀਆਂ ਸੀਗੀਆਂ ਇਹ। ਤੇ ਇੱਧਰ ਹੋ ਗਈ ਸੀਗੀ ਜੀ ਸ਼ਾਮ, ਹਨੇਰਾ ਹੋ ਗਿਆ ਸੀਗਾ ਤੇ ਸਾਹਬ ਲਏ ਸੀਗੇ ਨਹਾ। ਤੇ ਇੱਧਰ ਆਪਾਂ ਬਣਾਵਾਂਗੇ ਜੀ ਕੱਦੂ ਦੀ ਸਬਜ਼ੀ। ਅੱਜ ਆਪਾਂ ਕੱਦੂ ਦੀ ਸਬਜ਼ੀ ਦੁੱਧ ਪਾ ਕੇ ਬਣਾਵਾਂਗੇ। ਸੋ ਲਓ ਜੀ, ਹੁਣ ਆਪਾਂ ਕਰ ਲਈ ਰੋਟੀ ਦੀ ਤਿਆਰੀ ਤੇ ਸਬਜ਼ੀ ਆਪਣੀ ਬਣ ਚੁੱਕੀ ਸੀ, ਤਵਾ ਆਪਣਾ ਹੋ ਗਿਆ ਸੀਗਾ ਗਰਮ ਤੇ ਆਪਾਂ ਗਰਮ ਗਰਮ ਰੋਟੀ ਹੈ ਜਿਹੜੀ ਉਹ ਬਣਾ ਲਾਂਗੇ ਦੁੱਧ ਪਾ ਕੇ। ਦੇਖੋ, ਇਹਦੀ ਲੁੱਕ ਕਿੰਨੀ ਸੋਹਣੀ ਆਈ ਹੈਗੀ ਤੇ ਇਹਦੇ ਵਿੱਚ ਚੂਰੀ ਖਾ ਕੇ ਕੁੱਟ ਕੇ ਖਾਣ ਦਾ ਜਿਹੜਾ ਨਾ ਮਜ਼ਾ ਉਹ ਵੱਖਰਾ ਹੀ ਹੈਗਾ। ਸੋ ਇਹਦੇ ਵਿੱਚ ਮਲਾਈ ਤੇ ਦੁੱਧ ਆਪਾਂ ਪਾਤਾ ਸੀਗਾ ਤੇ ਆਪਾਂ ਬਣਾ ਲਈਆਂ ਸੀਗੀਆਂ ਸਾਰੀਆਂ ਰੋਟੀਆਂ। ਤੇ ਦੂਸਰੇ ਦਿਨ ਹੋ ਗਿਆ ਸੀਗਾ ਸਵੇਰ ਦਾ ਟਾਈਮ ਤੇ ਇੱਧਰ ਆਪਣੇ ਜਾਮਣਾ ਹੀ ਜਾਮਣਾ ਲੱਗੀਆਂ ਹੋਈਆਂ ਨੇ। ਜਾਮਣ ਦੇ ਮੌਸਮ ਦੇ ਵਿੱਚ ਜਾਮਣਾ ਜ਼ਰੂਰ ਖਾਇਆ ਕਰੋ ਜੀ, ਸ਼ੂਗਰ ਵਾਲੇ ਮਤਲਬ ਵੀਰਾਂ ਨੂੰ, ਭੈਣਾਂ ਨੂੰ ਬਹੁਤ ਜ਼ਿਆਦਾ ਫਾਇਦੇਮੰਦ ਨੇ। ਬਾਕੀ ਸਾਡਾ ਵਲੌਗ ਕਿਵੇਂ ਲੱਗਿਆ ਜ਼ਰੂਰ ਦੱਸੋ ਜੀ। ਮਿਲਦੇ ਅਗਲੇ ਵਲੌਗ ਦੇ ਵਿੱਚ, ਬਾਏ ਬਾਏ।